ਜੀ, ਸਿਸਟਮ ਦੇ ਵਿੱਚ ਇਸ਼ੂਜ਼ ਹੈਗੇ ਆ, ਜਿਹਦੇ ਕਰਕੇ ਬਹੁਤ ਸਾਰੇ ਲੋਕ ਹੈ ਜੋ ਚਾਹੁੰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਪੰਚਾਇਤਾਂ ਨੇ ਉਹ ਇਹੋ ਜਿਹੀਆਂ ਆਉਣ ਜੋ ਕਿ ਸਾਡੇ ਪਿੰਡਾਂ ਦਾ ਭਲਾ ਕਰਨ। ਅਸੀਂ ਦੇਖੋ, ਆਜ਼ਾਦੀ ਨੂੰ ਇੰਨੇ ਸਾਲ ਹੋ ਗਏ, ਅੱਜ ਵੀ ਅਸੀਂ ਇਹ ਕਹਿੰਦੇ ਹਾਂ ਕਿ ਸਾਡੇ ਪਿੰਡ ਉੱਥੇ ਖੜੇ ਆ। ਕਿਉਂ ਉੱਥੇ ਖੜੇ ਆ?
ਤੁਸੀਂ ਸਰਪੰਚੀ ਤੱਕ ਕਿਉਂ ਸੋਚਿਆ ਵੀ ਆਖਰ ਮੈਂ ਆਪਦੇ ਪਿੰਡ ਬਾਰੇ ਸੋਚਣਾ, ਘਰ ਬਾਰੇ ਕਿਉਂ ਨਹੀਂ ਸੋਚਿਆ?
ਇਹਦੇ ਵਿੱਚ ਉਦੋਂ ਹੈ ਕਿ ਉਦੋਂ ਮੇਰੀ ਬਾਈ ਸਾਲ ਦੀ ਉਮਰ ਸੀ ਜੀ, ਕੁਝ ਇੰਨਾ ਮਤਲਬ ਠੀਕ ਹੈ, ਮੈਨੂੰ ਪਤਾ ਸੀਗਾ ਕਿ ਮੈਂ ਇੱਕ ਚੀਜ਼ ਕਰ ਰਹੀ ਹਾਂ ਤੇ ਉਹ ਨਹੀਂ ਕਰੂੰਗੀ ਤਾਂ ਮੈਨੂੰ ਕੀ ਨੁਕਸਾਨ ਹੋਊਗਾ। ਉਹ ਚੀਜ਼ ਪਤਾ ਹੋਣ ਦੇ ਬਾਵਜੂਦ ਵੀ ਮੈਂ ਇਹ ਸੋਚਿਆ ਕਿ ਮੈਨੂੰ ਇੱਕ ਵਾਰੀ ਤਾਂ ਇਹ ਚੀਜ਼ ਜੇ ਮੌਕਾ ਮਿਲ ਰਿਹਾ ਤਾਂ ਕਰਕੇ ਵੇਖਣਾ ਚਾਹੀਦਾ।
ਨੇ ਉਹ ਕਿਉਂਕਿ ਪਿੰਡਾਂ ਦੇ ਵਿੱਚ ਜੇ ਦੇਖਿਆ ਜਾਵੇ ਲਾਗ ਡਾਟ ਵੀ ਕਹਿੰਦੇ ਓਡੇ ਵੱਡੇ ਤੌਰ ਤੇ ਕਈ ਵਾਰ ਹੋ ਜਾਂਦੀ ਹੈ ਕਈਆਂ ਦੇ। ਹਾਲਾਂਕਿ ਦੇਖੀਏ ਕਈ ਪਿੰਡ ਹੈਗੇ ਨੇ ਹਜੇ ਹਜੇ ਵੀ ਜਿਹੜੇ ਆਪਸੀ ਤੌਰ ਤੇ ਮਿਲ ਕੇ ਚੱਲਦੇ ਨੇਗੇ। ਇਹੋ ਜਿਹੇ ਕੋਈ ਚੈਲੰਜ ਆਏ ਸਾਹਮਣੇ?
ਨਹੀਂ, ਖਾਸ ਇੱਦਾਂ ਨਹੀਂ ਆਇਆ, ਕਿਉਂਕਿ ਉਹ ਮੈਨੂੰ ਲੱਗਦਾ ਕਿ ਮਤਲਬ ਇੱਕ ਛੋਟਾ ਪਿੰਡ ਆ ਸਾਡਾ ਅਤੇ ਜ਼ਿਆਦਾਤਰ ਮੈਨੂੰ ਸਪੋਰਟ ਮਿਲੀ ਹੈ। ਠੀਕ ਹੈ ਜੀ, ਥੋੜ੍ਹੀਆਂ ਬਹੁਤੀਆਂ ਚੀਜ਼ਾਂ ਹਰੇਕ ਜਿਵੇਂ ਘਰਾਂ 'ਚ ਵੀ ਆਪਣੇ ਭਾਂਡੇ ਖੜਕ ਰਹੇ ਰਹਿੰਦੇ ਨੇ, ਤਾਂ ਉੱਦਾਂ ਚੀਜ਼ਾਂ ਹੁੰਦੀਆਂ ਰਹਿੰਦੀਆਂ ਨੇ।
ਅ, ਸਿਆਸਤ ਦੀ ਪੌੜੀਆਂ ਦੇ ਵਿੱਚੋਂ ਸਰਪੰਚੀ ਵੀ ਇੱਕ ਅ, ਪੜਾਅ ਮੰਨਿਆ ਜਾਂਦਾ ਹੈ, ਅ, ਪਰ ਹੁਣ ਜਿਹੜੀ ਗੱਲ ਚੱਲ ਰਹੀ ਆ ਉਹ ਇਹ ਹੈ ਵੀ ਸਿਆਸਤ ਤੋਂ ਯਾਰ ਪਰੇ ਰਹੋ, ਜੇ ਤੁਸੀਂ ਆਪਦੇ ਪਿੰਡ ਦਾ ਭਲਾ ਕਰਨਾ ਹੈ, ਵਿਕਾਸ ਕਰਨਾ ਹੈ, ਤੇ ਤੁਸੀਂ ਸਿਆਸਤ ਦੇ ਵਿੱਚ ਨਾ ਪਾਓ। ਇਹ ਤੁਹਾਨੂੰ ਲੱਗਦਾ ਵੀ ਅ, ਅ, ਆਖਰਕਾਰ ਸਿਆਸਤ ਨੂੰ ਦੂਰ ਰੱਖ ਕੇ ਆਖਰਕਾਰ ਪਿੰਡਾਂ ਨੂੰ ਫੇਰ ਹੀ ਸਵਾਰਿਆ ਜਾ ਸਕਦਾ ਹੈ?
ਨਹੀਂ, ਇਹ ਹੈ ਕਿ ਸਿਆਸੀ ਚੀਜ਼ ਹੈ ਜਿਹੜੀ ਉਹ ਵੀ ਬਹੁਤ ਸਾਡੇ ਸਮਾਜ ਦਾ ਇੱਕ ਅਹਿਮ ਹਿੱਸਾ ਹੈਗੇ ਆ, ਠੀਕ ਹੈ, ਪਰ ਇੱਥੇ ਜਿਹੜਾ ਗੱਲ ਕਰਨ ਦਾ ਮਤਲਬ ਉਹ ਇਹ ਹੈ ਕਿ ਸਾਨੂੰ ਪਾਰਟੀ ਬਾਜ਼ੀਆਂ 'ਚ ਉਲਝ ਕੇ ਨਹੀਂ ਸਰਪੰਚ ਬਣਾਉਣਾ ਚਾਹੀਦਾ।
ਮੈਂ ਖੁਦ ਅ, ਜਦੋਂ ਚੋਣ ਲੜੀ ਤੀ ਤੁਹਾਡੇ ਕਿੰਨੇ ਕੁ ਪੈਸੇ ਲੱਗੇ ਸੀ? ਨਹੀਂ ਤਾਂ ਕਹਿੰਦੇ ਅੱਜ ਕੱਲ੍ਹ ਸਰਪੰਚੀਆਂ 'ਚ ਲੱਖਾਂ ਰੁਪਈਆ ਲੱਗੇ ਜਾਂਦੇ।
ਲੱਖਾਂ ਨਹੀਂ ਜੀ, ਬਹੁਤ ਪੈਸੇ ਲੱਗ ਜਾਂਦੇ ਆ, because ਛੇ ਮਹੀਨੇ ਪਹਿਲਾਂ ਤਿਆਰੀਆਂ ਹੋਣ ਲੱਗ ਜਾਂਦੀਆਂ। ਸੋ ਇਹ ਵੀ ਇੱਕ ਉਹ ਹੈਗਾ, ਜਦੋਂ ਲੋਕ ਅਵੇਅਰ ਹੋ ਜਾਣਗੇ ਕਿ ਆਪਾਂ ਫਰੀਬੀਜ਼ ਤੋਂ ਉੱਪਰ ਉੱਠ ਕੇ ਆਪਣੀ ਪੰਚਾਇਤ ਜਾਂ ਹੋਰ ਕੋਈ ਵੀ ਇਲੈਕਸ਼ਨਸ ਆ ਉਹਨਾਂ ਤੋਂ ਉੱਪਰ ਉੱਠ ਕੇ ਆਪਾਂ ਆਪਣੇ ਜਿਹੜਾ ਉਮੀਦਵਾਰ ਨੂੰ ਚੁਣਨਾ ਹੈਗਾ, ਤਾਂ ਫਿਰ ਆਪਣੇ ਆਪ ਹੀ ਜਿਹੜਾ ਵਧੀਆ ਚੀਜ਼ਾਂ ਹੋਣ ਲੱਗ ਜਾਣਗੀਆਂ ਜੀ।
ਸਤਿ ਸ਼੍ਰੀ ਅਕਾਲ ਜੀ। ਪ- ਪੰਚਾਇਤੀ ਚੋਣਾਂ ਨੂੰ ਲੈ ਕੇ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ, ਹਾਲਾਂਕਿ ਅਰਸਾ ਹੋ ਗਿਆ, ਪਰ ਉਹਦੇ ਬਾਵਜੂਦ ਜੇ ਦੇਖਿਆ ਜਾਵੇ ਗੱਲ ਜਦੋਂ ਪੰਚਾਇਤ ਪੰਚਾਇਤ ਦੀਆਂ ਚੋਣਾਂ ਦੀ ਆਉਂਦੀ ਆ ਤਾਂ ਅਸੀਂ ਪੁਰਾਣਾ ਸਿਸਟਮ ਦੇਖਿਆ ਕਿ ਕਿਵੇਂ ਆਪਸੀ ਤੌਰ ਤੇ ਬੈਰ ਵਿਰੋਧ ਵੀ ਲੋਕਾਂ ਦਾ ਬਹੁਤ ਪੈਂਦਾ ਹੈ। ਪਰ ਗੱਲ ਇਹ ਹੈ ਵੀ ਚੋ- ਇਹ ਚੋਣਾਂ ਨੂੰ ਲੈ ਕੇ ਲੋਕ ਅਕਸਰ ਮਜ਼ਾਕ ਕਰਦੇ ਨਜ਼ਰ ਆਉਂਦੇ ਨੇ ਕਿ ਬਹੁਤ ਪੈਸਾ ਖਰਚ ਹੋ ਜਾਂਦਾ ਜੀ। ਪਰ ਇਸ ਵਾਰੀ ਇੱਕ ਮੁਹਿੰਮ ਇਹ ਤੁਰੀ ਹੈ ਵੀ ਆਪਸੀ ਤੌਰ ਤੇ ਪਿੰਡ ਨੇ ਜਿਹੜੇ ਉਹ ਏਕਾ ਕਰਨ ਤੇ ਸਾਂਝੇਦਾਰੀ ਦੇ ਨਾਲ ਇਹ ਫੈਸਲਿਆਂ ਦੇ ਅ, ਕੰਨੀ ਨੂੰ ਵਧਣ ਤਾਂ ਕਿ ਪਿੰਡ ਦੇ ਵਿਕਾਸ ਕੰਨੀ ਨੂੰ ਸੋਚਿਆ ਜਾਵੇ। ਸਾਡੇ ਨਾਲ ਸ਼ੈਸ਼ਨਦੀਪ ਕੌਰ ਨੇ। ਹਾਲਾਂਕਿ ਅ, ਉੱਘੇ ਸਰਪੰਚ ਨੂੰ ਤੁਸੀਂ ਜਿਵੇਂ ਅ, ਦੇਖਿਆ ਪਹਿਲਾਂ, ਇਹਨਾਂ ਨੂੰ ਅਵਾਰਡ ਵੀ ਮਿਲੇ, ਬਕਾਇਦਾ ਤੌਰ ਤੇ ਇੱਕ ਨਵੀਂ ਮਿਸਾਲ ਪੈਦਾ ਹੋਈ ਕਿ ਸਾਨੂੰ ਅ, ਪਿੰਡਾਂ ਦੇ ਪੱਧਰ ਨੂੰ ਉੱਚਾ ਚੱਕਣ ਦੇ ਵਾਸਤੇ ਤੇ ਨਾਲ ਆਪਸੀ ਭਾਈਚਾਰੇ ਦੇ ਨਾਲ ਕੰਮ ਕਰਨ ਨੂੰ ਲੈ ਕੇ ਸਿੱਖਣ ਦੀ ਲੋੜ ਹੈ। ਮੈਮ, ਦੇਖੀਏ ਚੋਣਾਂ ਨੂੰ ਲੈ ਕੇ ਅਸੀਂ ਦੇਖਦੇ ਹਾਂ, ਚੋਣਾਂ ਦੀ ਗੱਲ ਆਉਂਦੀ ਹੈ ਅਕਸਰ ਉਹੀ ਲੱਗਦਾ ਵੀ ਬਿਆਨਬਾਜ਼ੀਆਂ ਇੱਕ ਦੂਜੇ ਤੇ ਦਿਓ ਜੀ, ਫਿਰ ਪਿੰਡਾਂ 'ਚ ਤਾਂ ਅਸੀਂ ਦੇਖਿਆ ਵੀ ਬਹੁਤ ਖਹਿਬਾਜ਼ੀਆਂ ਵੀ ਪੈ ਜਾਂਦੀਆਂ ਨੇਗੀਆਂ। ਕੀ ਸਿਸਟਮ ਬਦਲਣ ਦੀ ਲੋੜ ਤੁਹਾਨੂੰ ਲੱਗੀ? ਤੇ ਜਿਵੇਂ ਹੁਣ ਤੁਸੀਂ ਅੱਜ ਹਿੱਸਾ ਬਣੇ, ਤੋਂ ਪਹਿਲਾਂ ਵੀ ਇਹ ਲੋਕ ਲੱਗੇ ਹੋਏ ਨੇਗੇ ਕਿ ਪਿੰਡ ਆਪਦੇ ਤੌਰ ਦੇ ਉੱਤੇ ਫੈਸਲੇ ਕਰਨ, ਲੋਕਾਂ ਨੂੰ ਕਿੰਨੀ ਕੁ ਪੁਰਾਣੇ ਸਿਸਟਮ 'ਚ ਜਾਣ ਦੀ ਲੋੜ ਹੈ ਜਿਵੇਂ ਪਹਿਲਾਂ ਫੈਸਲੇ ਹੁੰਦੇ ਹੁੰਦੇ ਸੀ?
ਜੀ, ਸਿਸਟਮ ਦੇ ਵਿੱਚ ਇਸ਼ੂਜ਼ ਹੈਗੇ ਆ, ਜਿਹਦੇ ਕਰਕੇ ਬਹੁਤ ਸਾਰੇ ਲੋਕ ਹੈ ਜੋ ਚਾਹੁੰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਪੰਚਾਇਤਾਂ ਨੇ ਉਹ ਇਹੋ ਜਿਹੀਆਂ ਆਉਣ ਜੋ ਕਿ ਸਾਡੇ ਪਿੰਡਾਂ ਦਾ ਭਲਾ ਕਰਨ। ਅਸੀਂ ਦੇਖੋ, ਆਜ਼ਾਦੀ ਨੂੰ ਇੰਨੇ ਸਾਲ ਹੋ ਗਏ, ਅੱਜ ਵੀ ਅਸੀਂ ਇਹ ਕਹਿੰਦੇ ਹਾਂ ਕਿ ਸਾਡੇ ਪਿੰਡ ਉੱਥੇ ਖੜੇ ਆ। ਕਿਉਂ ਉੱਥੇ ਖੜੇ ਆ? ਕਿਉਂਕਿ ਇਲੈਕਸ਼ਨਸ ਹੁੰਦੀਆਂ ਨੇ, ਪੋਲੀਟੀਕਲੀ ਚੀਜ਼ਾਂ ਹੋ ਜਾਂਦੀਆਂ ਨੇ। ਸਾਡੇ ਪਿੰਡਾਂ ਦੇ ਵਿੱਚ ਜੋ ਸਰਪੰਚ ਚੁਣ ਕੇ ਆ ਰਹੇ, ਉਹ ਮਤਲਬ ਇੱਕ ਹੁੰਦਾ ਕਿ ਇੱਕ ਦੋ ਘਰ ਨੇ, ਹੈ ਨਾ ਜੀ, ਉਹੀ ਬਾਰ-ਬਾਰ ਵਾਪਸ। ਜੀ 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 ਤਾਂ ਉਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ, ਪੋਲੀਟੀਕਲੀ ਉੱਪਰ ਉੱਠ ਕੇ ਜਿਹੜੇ ਸਾਨੂੰ ਇਹੋ ਜਿਹੇ ਯੂਥ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ। ਈਵਨ ਫੀਮੇਲ ਚਾਹੇ ਮੇਲ, ਕੋਈ ਇੱਦਾਂ ਉਹ ਨਹੀਂ ਹੈ, ਮਤਲਬ ਉਹਨਾਂ ਨੂੰ ਆਉਣਾ ਚਾਹੀਦਾ ਤਾਂ ਕਿ ਉਹ ਇੱਕ ਦੱਸ ਸਕਣ ਕਿ ਅਸੀਂ ਆਪਣੇ ਪਿੰਡ 'ਚ ਕੀ ਚਾਹੁੰਦੇ ਹਾਂ। ਠੀਕ ਹੈ, ਜਦੋਂ ਪੜ੍ਹਿਆ ਲਿਖਿਆ ਯੂਥ ਅੱਗੇ ਆਊਗਾ। ਹੁਣ ਜਿਵੇਂ ਸਾਨੂੰ ਮੌਕਾ ਮਿਲਿਆ ਦੂਜੀਆਂ ਸਟੇਟਸ 'ਚ ਜਾਣ ਦਾ, ਉੱਥੇ ਅਸੀਂ ਦੇਖਿਆ ਜੀ ਸਰਪੰਚਾਂ ਦੇ ਪ੍ਰੋਪਰ ਆਫਿਸ ਬਣੇ ਹੋਏ ਨੇ, ਪ੍ਰੋਪਰ ਇੰਸਟੀਟਿਊਸ਼ਨ ਹੈ ਉਹ, ਤੇ ਸਾਡੇ ਸਰਪੰਚੀ ਘਰਾਂ 'ਚੋਂ ਚੱਲਦੀ ਆ। ਤੇ ਜਦੋਂ ਇਹੋ ਜਿਹੇ ਸਰਪੰਚ ਸਾਹਿਬਾਨ ਅੱਗੇ ਆਉਣਗੇ, ਜਿਨ੍ਹਾਂ ਨੂੰ ਪਤਾ ਲੱਗੂਗਾ ਕਿ ਕੀ ਫਰਕ ਹੈ ਦੂਜੀਆਂ ਸਟੇਟਸ ਨਾਲੋਂ ਸਾਡਾ, ਤਾਂ ਜਿਹੜਾ ਹੈਗਾ ਸਾਡੇ ਪਿੰਡਾਂ ਦਾ ਜਿਹੜਾ ਮਾਹੌਲ ਚੇਂਜ ਹੋ ਸਕਦਾ ਤੇ ਆਉਣ ਵਾਲੇ ਸਮੇਂ 'ਚ ਜਿਹੜਾ ਬਦਲਾਵ ਦੀ ਕਾਮਨਾ ਕਰ ਸਕਦੇ ਹਾਂ।
ਜੇ ਕਹੀਏ ਕਿ ਇੱਕ ਜਿਵੇਂ ਕਹਿੰਦੇ ਹੁੰਦੇ ਵੀ ਤੁਸੀਂ ਜਦੋਂ ਹੋਂਦ ਚ ਆਏ ਤਾਂ ਆਖਰ ਉਦੋਂ ਤੁਹਾਨੂੰ ਨਹੀਂ ਲੱਗਿਆ ਕਿ, ਕਿਉਂਕਿ ਤੁਹਾਡੇ ਲੱਗੇ ਰਸਤੇ ਬਹੁਤ ਖੁੱਲੇ ਸੀਗੇ ਤੇ ਆਮ ਤੌਰ ਤੇ ਤਾਂ ਜਿਵੇਂ ਯੰਗਸਟਰ ਤਾਂ ਬਹੁਤ ਘੱਟ ਸੋਚਦੇ ਨੇ, ਉਹ ਕਹਿੰਦੇ ਨੇ ਯਾਰ ਪੜ੍ਹ ਲਿਖ ਕੇ ਜਾਂ ਤਾਂ ਬਾਹਰ ਨੂੰ ਨਿਕਲੀਏ ਜਾਂ ਆਪਦਾ ਕੋਈ ਪ੍ਰੋਜੈਕਟ ਸ਼ੁਰੂ ਕਰ ਲਈਏ। ਚਲੋ ਕੁੜੀਆਂ ਬਹੁਤ ਨੇ ਜਿਹੜੇ ਚੰਗੇ ਪ੍ਰੋਜੈਕਟ ਚਲਾ ਰਹੀਆਂ ਨੇਗੀਆਂ, ਵਧੀਆ ਅੱਗੇ ਮੱਲਾਂ ਮਾਰ ਰਹੀਆਂ ਨੇ। ਤੁਸੀਂ ਸਰਪੰਚੀ ਤੱਕ ਕਿਉਂ ਸੋਚਿਆ ਵੀ ਆਖਰ ਮੈਂ ਆਪਦੇ ਪਿੰਡ ਬਾਰੇ ਸੋਚਣਾ, ਘਰ ਬਾਰੇ ਕਿਉਂ ਨਹੀਂ ਸੋਚਿਆ?
ਇਹਦੇ ਵਿੱਚ ਉਦੋਂ ਕਿ ਉਦੋਂ ਮੇਰੀ ਬਾਈ ਸਾਲ ਦੀ ਉਮਰ ਸੀ ਜੀ, ਕੁਝ ਇੰਨਾ ਮਤਲਬ ਠੀਕ ਹੈ, ਮੈਨੂੰ ਪਤਾ ਸੀਗਾ ਕਿ ਮੈਂ ਇੱਕ ਚੀਜ਼ ਕਰ ਰਹੀ ਹਾਂ ਤੇ ਉਹ ਨਹੀਂ ਕਰੂੰਗੀ ਤਾਂ ਮੈਨੂੰ ਕੀ ਨੁਕਸਾਨ ਹੋਊਗਾ। ਉਹ ਚੀਜ਼ ਪਤਾ ਹੋਣ ਦੇ ਬਾਵਜੂਦ ਵੀ ਮੈਂ ਇਹ ਸੋਚਿਆ ਕਿ ਮੈਨੂੰ ਇੱਕ ਵਾਰੀ ਤਾਂ ਇਹ ਚੀਜ਼ ਜੇ ਮੌਕਾ ਮਿਲ ਰਿਹਾ ਤਾਂ ਕਰਕੇ ਵੇਖਣਾ ਚਾਹੀਦਾ। ਔਰ ਜਦੋਂ ਅਸੀਂ ਦੇਖਦੇ ਹਾਂ ਨਾ ਕਿ ਸਾਡੇ ਪਿੰਡ 'ਚ ਇਹ ਚੀਜ਼ਾਂ ਹੈ ਨਹੀਂ ਤਾਂ ਇਹ ਹੋਣੀਆਂ ਚਾਹੀਦੀਆਂ ਨੇ, ਇੱਕ ਉਹ ਯੂਥ ਦੇ ਵਿੱਚ ਹੁੰਦੀ ਹੈ ਅਰਜ ਕਿ ਅਸੀਂ ਆਪਣੇ ਪਿੰਡ ਲਈ ਕੁਛ ਕਰੀਏ, ਆਪਣੇ ਪੰਜਾਬ ਲਈ ਕੁਛ ਕਰੀਏ। ਜਦੋਂ ਸੁਣਦੇ ਹਾਂ ਕਿ ਅਸੀਂ ਪਿੱਛੇ ਰਹਿ ਗਏ ਹਾਂ, ਬਹੁਤ ਸਾਰਾ ਚੀਜ਼ਾਂ ਹੈ ਨਾ ਦਿਮਾਗ 'ਚ ਹੁੰਦੀਆਂ, ਉਹ ਤੋਂ ਜਦੋਂ ਓਪਰਚੁਨਿਟੀ ਮਿਲਦੀ ਹੈ ਫਿਰ ਤੁਹਾਡੇ ਅੰਦਰੋਂ ਆਵਾਜ਼ ਆਉਂਦੀ ਹੈ ਕਿ ਦੇਖ ਲੈਂਦੇ ਹਾਂ, ਕੋਈ ਗੱਲ ਨਹੀਂ, ਹੈ ਨਾ। ਇਸ ਕਰਕੇ ਫਿਰ ਜੀ ਜਦੋਂ ਮੈਨੂੰ ਓਪਰਚੁਨਿਟੀ ਮਿਲੀ ਤਾਂ ਮੈਂ ਐਜ਼ ਅ ਸਰਪੰਚ ਬਣ ਕੇ ਆਪਣੇ ਪਿੰਡ ਦੀ ਜਿਹੜੇ ਆ ਕੰਮ ਕਰਨ ਦੀ ਕੋਸ਼ਿਸ਼ ਕੀਤੀ, ਔਰ ਇਸ ਦੇ ਵਿੱਚ ਤਾਂ ਮੈਂ ਆਪਣੇ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਬਿਨਾਂ ਇਹ ਪੋਸੀਬਲ ਨਹੀਂ ਸੀਗਾ, ਔਰ ਉਹਨਾਂ ਦੇ ਇਸ ਵਧੀਆ ਫੈਸਲੇ ਕਰਕੇ ਮੈਂ ਇੱਥੋਂ ਤੱਕ ਪਹੁੰਚ ਪਾਈ ਹਾਂ।
ਪੁੱਛਾਂ, ਜਿਵੇਂ ਤੁਸੀਂ ਕਿਹਾ ਵੀ ਪਿੰਡ ਵਾਲਿਆਂ ਦੇ, ਆਮ ਤੌਰ ਤੇ ਤਾਂ ਬਹੁਤ ਸਾਰੀਆਂ ਚੀਜ਼ਾਂ ਖਹਿਬਾਜ਼ੀਆਂ ਚ ਰਹਿ ਜਾਂਦੀਆਂ ਨੇ, ਕਿਉਂਕਿ ਪਿੰਡਾਂ ਦੇ ਵਿੱਚ ਜੇ ਦੇਖਿਆ ਜਾਵੇ ਲਾਗ ਡਾਟ ਵੀ ਕਹਿੰਦੇ ਓਡੇ ਵੱਡੇ ਤੌਰ ਤੇ ਕਈ ਵਾਰ ਹੋ ਜਾਂਦੀ ਹੈ ਕਈਆਂ ਦੇ। ਹਾਲਾਂਕਿ ਦੇਖੀਏ ਕਈ ਪਿੰਡ ਹੈਗੇ ਨੇ ਹਜੇ ਹਜੇ ਵੀ ਜਿਹੜੇ ਆਪਸੀ ਤੌਰ ਤੇ ਮਿਲ ਕੇ ਚੱਲਦੇ ਨੇਗੇ। ਇਹੋ ਜਿਹੇ ਕੋਈ ਚੈਲੰਜ ਆਏ ਸਾਹਮਣੇ?
ਨਹੀਂ, ਖਾਸ ਇੱਦਾਂ ਨਹੀਂ ਆਇਆ, ਕਿਉਂਕਿ ਉਹ ਮੈਨੂੰ ਲੱਗਦਾ ਕਿ ਮਤਲਬ ਇੱਕ ਛੋਟਾ ਪਿੰਡ ਹੈ ਸਾਡਾ ਤੇ ਜ਼ਿਆਦਾਤਰ ਮੈਨੂੰ ਸਪੋਰਟ ਮਿਲੀ ਹੈ। ਠੀਕ ਹੈ ਜੀ, ਥੋੜ੍ਹੀਆਂ ਬਹੁਤੀਆਂ ਚੀਜ਼ਾਂ ਹਰੇਕ ਜਿਵੇਂ ਘਰਾਂ 'ਚ ਵੀ ਆਪਣੇ ਭਾਂਡੇ ਖੜਕ ਰਹੇ ਰਹਿੰਦੇ ਨੇ, ਤਾਂ ਉੱਦਾਂ ਚੀਜ਼ਾਂ ਹੁੰਦੀਆਂ ਰਹਿੰਦੀਆਂ ਨੇ, ਪਰ ਮੈਨੂੰ ਓਵਰਆਲ ਜਿਹੜੀ ਪ੍ਰੋਪਰ ਵਧੀਆ ਸਪੋਰਟ ਹੈ ਜਿਹੜੇ ਪਿੰਡ ਵਾਸੀਆਂ ਤੋਂ ਮਿਲੀ ਹੈ। ਈਵਨ ਹੁਣ ਵੀ ਪਿੰਡ ਦੇ ਬਜ਼ੁਰਗ ਮੇਰੇ ਸਿਰ 'ਤੇ ਹੱਥ ਧਰ ਕੇ ਮੈਨੂੰ ਆਸ਼ੀਰਵਾਦ ਦਿੰਦੇ ਨੇ ਕਿ ਸਾਡਾ ਤਾਂ ਪੁੱਤ ਨਾ ਜਿਹੜਾ ਅਕਸਰ ਕਹਿ ਦਿੰਦੇ ਨੇ ਕਿ ਟਿਕਟਾਂ ਤੇ ਬੱਸ ਬੱਸ ਦੀ ਟਿਕਟ ਤੇ ਮਾਣਕਖਾਨੇ ਦਾ ਨਾਮ ਨਹੀਂ ਸੀਗਾ, ਕਿਉਂਕਿ ਨਿੱਕਾ ਜਿਹਾ ਪਿੰਡ ਸੀਗਾ, ਤੇ ਅੱਜ ਲੋਕ ਜਾਂਦੇ ਆ ਮਾਣਕਖਾਨਾ ਕੋਈ ਨਿੱਕਾ ਜਿਹਾ ਪਿੰਡ ਹੈ ਜਿਹੜਾ ਬਠਿੰਡੇ ਜ਼ਿਲ੍ਹੇ 'ਚ ਪੈਂਦਾ, ਤਾਂ ਉਹਨਾਂ ਨੂੰ ਵੀ ਬੜਾ ਮਾਣ ਮਹਿਸੂਸ ਹੁੰਦਾ ਹੈ ਕਿ
ਜਿਵੇਂ ਦੇਖੀਏ ਸਿਆਸੀ ਤੌਰ ਤੇ ਆਮ ਤੌਰ ਤੇ ਤਾਂ ਹਰ ਇੱਕ ਬੰਦੇ ਨੂੰ ਹੁੰਦਾ ਵੀ ਮੇਰੀ ਸਿਆਸੀ ਪਹੁੰਚ ਹੋਵੇ, ਮੇਰਾ ਸਿਆਸੀ ਅਪਰੋਚ ਹੋਵੇ ਤਗੜੀ, ਤੇ ਸਿਆਸਤ ਦੀ ਪੌੜੀਆਂ ਦੇ ਵਿੱਚੋਂ ਸਰਪੰਚੀ ਵੀ ਇੱਕ ਪੜਾਅ ਮੰਨਿਆ ਜਾਂਦਾ ਹੈ। ਪਰ ਹੁਣ ਜਿਹੜੀ ਗੱਲ ਚੱਲ ਰਹੀ ਆ ਉਹ ਇਹ ਹੈ ਵੀ ਸਿਆਸਤ ਤੋਂ ਯਾਰ ਪਰੇ ਰਹੋ, ਜੇ ਤੁਸੀਂ ਆਪਦੇ ਪਿੰਡ ਦਾ ਭਲਾ ਕਰਨਾ ਹੈ, ਵਿਕਾਸ ਕਰਨਾ ਹੈ, ਤੇ ਤੁਸੀਂ ਸਿਆਸਤ ਦੇ ਵਿੱਚ ਨਾ ਪਾਓ। ਇਹ ਤੁਹਾਨੂੰ ਲੱਗਦਾ ਵੀ ਆਖਰਕਾਰ ਸਿਆਸਤ ਨੂੰ ਦੂਰ ਰੱਖ ਕੇ ਆਖਰਕਾਰ ਪਿੰਡਾਂ ਨੂੰ ਫੇਰ ਹੀ ਸਵਾਰਿਆ ਜਾ ਸਕਦਾ ਹੈ?
ਨਹੀਂ, ਇਹ ਹੈ ਕਿ ਸਿਆਸੀ ਚੀਜ਼ ਹੈ ਜਿਹੜੀ ਉਹ ਵੀ ਬਹੁਤ ਸਾਡੇ ਸਮਾਜ ਦਾ ਇੱਕ ਅਹਿਮ ਹਿੱਸਾ ਹੈਗੇ ਆ, ਠੀਕ ਹੈ। ਪਰ ਇੱਥੇ ਜਿਹੜਾ ਗੱਲ ਕਰਨ ਦਾ ਮਤਲਬ ਉਹ ਇਹ ਹੈ ਕਿ ਸਾਨੂੰ ਪਾਰਟੀ ਬਾਜ਼ੀਆਂ 'ਚ ਉਲਝ ਕੇ ਨਹੀਂ ਸਰਪੰਚ ਬਣਾਉਣਾ ਚਾਹੀਦਾ। ਹਾਂਜੀ, ਮਤਲਬ ਤੁਸੀਂ ਇਹ ਦੇਖੋ ਨਾ ਕਿ ਅਸੀਂ ਸਾਡੇ ਪਿੰਡ 'ਚ ਕੀ ਪ੍ਰੋਬਲਮਸ ਹੈ, ਕੌਣ ਕਰ ਸਕਦਾ ਹੈਗਾ ਸਰਪੰਚ ਨੂੰ। ਮੈਨੂੰ ਤਾਂ ਇਹ ਲੱਗਦਾ ਕਿ ਸਰਪੰਚ ਕੋਈ ਪੋਲੀਟੀਕਲੀ ਮੋਟੀਵੇਸ਼ਨ ਨਹੀਂ ਉਹਨਾਂ ਦਾ ਹੋਣਾ ਚਾਹੀਦਾ ਕਿ ਵੀ ਹਾਂਜੀ ਫਲਾਨੀ ਪਾਰਟੀ ਤੋਂ ਨਹੀਂ ਜਾਊਗਾ, ਕਿਉਂਕਿ ਜੇ ਇੱਕ ਕਿਉਂਕਿ ਉਹ ਪੂਰੇ ਪਿੰਡ ਦਾ ਸਰਪੰਚ ਹੈ, ਇਕੱਲੀ ਇੱਕ ਪੋਲੀਟੀਕਲ ਪਾਰਟੀ ਦਾ ਨਹੀਂ ਹੈਗਾ, ਤਾਂ ਉਹਨੂੰ ਫੈਸਲੇ ਉਵੇਂ ਹੀ ਕਰਨੇ ਪੈਣਗੇ। ਪਰ ਜੇ ਉਹ ਪੋਲੀਟੀਕਲੀ ਉਹ ਹੋ ਜਾਏਗਾ, ਫਿਰ ਪਿੰਡ 'ਚ ਧੜੇਬਾਜ਼ੀਆਂ ਹੋ ਜਾਣਗੀਆਂ। ਫਿਰ ਉਹ ਜਿਹੜਾ ਇੱਕ ਸਾਡਾ ਪਹਿਲਾਂ ਹੁੰਦਾ ਸੀ ਨਾ ਕਿ ਪੰਚਾਇਤ ਪੰਚ ਪਰਮੇਸ਼ਵਰ ਮੰਨੇ ਜਾਂਦੇ ਸੀਗੇ, ਤਾਂ ਉਹ ਚੀਜ਼ ਹੈ ਜਿਹੜੀ ਖਤਮ ਹੋ ਜਾਂਦੀ ਹੈ ਜੀ।
ਪਰ ਲੱਗਦਾ ਵੀ ਇਸ ਵਾਰੀ ਜਿਵੇਂ ਕੋਸ਼ਿਸ਼ਾਂ 'ਚ ਲੱਗੇ ਹੋਏ ਹੋ ਬਹੁਤ, ਜਿਵੇਂ ਕਹੀਏ ਰਿਟਾਇਰੀ ਅਫਸਰ, ਸਮਾਜ ਸੇਵੀ ਇਸ ਗੱਲ ਨੂੰ ਇਸ ਵਾਰੀ ਬਹੁਤ ਜ਼ੋਰ ਦੇ ਰਹੇ ਨੇ ਵੀ ਅਸੀਂ ਪੁਰਾਣਾ ਸਿਸਟਮ ਲਿਆਈਏ ਤਾਂ ਕਿ ਸਾਡੇ ਅੱਧੇ ਮਰੋਲੇ ਤੱਕ ਥਾਣੇ ਕਚਹਿਰੀਆਂ 'ਚ ਜਾਣ ਦੀ ਲੋੜ ਨਹੀਂ ਪੈਣੀ ਹੈਗੀ। ਵੀ ਇਹ ਚੀਜ਼ ਹੌਲੀ ਹੌਲੀ ਲੋਕ ਸੋਚਣ ਲੱਗ ਗਏ ਵੀ ਯਾਰ ਉਹੀ ਸਿਸਟਮ ਠੀਕ ਸੀਗਾ, ਨਵੇਂ ਦੇ ਵਿੱਚ ਆ ਕੇ ਦਖਲਅੰਦਾਜ਼ੀਆਂ, ਭਾਵੇਂ ਸਾਨੂੰ ਇਹ ਲੱਗਦਾ ਵੀ ਉੱਥੇ ਇਨਸਾਫ ਮਿਲ ਜੂਗਾ ਥਾਣੇ ਕਚਹਿਰੀਆਂ ਜਾ ਕੇ, ਪਰ ਗੱਲ ਇਹ ਹੈ ਵੀ ਲੋਕਾਂ ਨੇ ਆਪ ਦਾ ਵੀ ਬਹੁਤ ਕੁਝ ਗਵਾ ਲਿਆ ਉਹਦੇ 'ਚ।
ਜੀ ਜੀ ਬਿਲਕੁਲ। ਦੇਖੋ, ਇਹ ਤਾਂ ਕੋਸ਼ਿਸ਼ ਹੈ ਇੱਕ ਜੀ, ਆਪਾਂ ਵਧੀਆ ਕੋਸ਼ਿਸ਼ ਕਰ ਰਹੇ ਹਾਂ, ਕੋਈ ਮਾੜੀ ਤਾਂ ਕੋਸ਼ਿਸ਼ ਹੈ ਨਹੀਂ ਗੀ। ਲੋਕਾਂ ਨੂੰ ਸਮਝ ਜਾਣਾ ਚਾਹੀਦਾ। ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਕਿ ਇਸ ਦਾ ਥੋੜ੍ਹਾ ਬਹੁਤ ਅਸਰ ਸਾਰਿਆਂ ਤੇ ਪਵੇਗਾ ਔਰ ਇੱਕ ਵਧੀਆ ਪੰਚਾਇਤਾਂ ਜਿਹੜੀਆਂ ਪੰਜਾਬ 'ਚ ਚੁਣ ਕੇ ਆਉਣਗੀਆਂ।
ਨੇ ਖੁਦ ਜਦੋਂ ਚੋਣ ਲੜੀ ਤੀ ਤੁਹਾਡੇ ਕਿੰਨੇ ਕੁ ਪੈਸੇ ਲੱਗੇ ਸੀ? ਨਹੀਂ ਤਾਂ ਕਹਿੰਦੇ ਅੱਜ ਕੱਲ੍ਹ ਸਰਪੰਚੀਆਂ 'ਚ ਲੱਖਾਂ ਰੁਪਈਆ ਲੱਗੇ ਆ।
ਲੱਖਾਂ ਨਹੀਂ ਜੀ, ਬਹੁਤ ਪੈਸੇ ਲੱਗ ਜਾਂਦੇ ਆ, because ਛੇ ਮਹੀਨੇ ਪਹਿਲਾਂ ਤਿਆਰੀਆਂ ਹੋਣ ਲੱਗ ਜਾਂਦੀਆਂ। ਸੋ ਇਹ ਵੀ ਇੱਕ ਉਹ ਹੈਗਾ, ਜਦੋਂ ਲੋਕ ਅਵੇਅਰ ਹੋ ਜਾਣਗੇ ਕਿ ਆਪਾਂ ਫਰੀਬੀਜ਼ ਤੋਂ ਉੱਪਰ ਉੱਠ ਕੇ ਆਪਣੀ ਪੰਚਾਇਤ ਜਾਂ ਹੋਰ ਕੋਈ ਵੀ ਇਲੈਕਸ਼ਨਸ ਆ ਉਹਨਾਂ ਤੋਂ ਉੱਪਰ ਉੱਠ ਕੇ ਆਪਾਂ ਆਪਣੇ ਜਿਹੜਾ ਉਮੀਦਵਾਰ ਨੂੰ ਚੁਣਨਾ ਹੈਗਾ, ਤਾਂ ਫਿਰ ਆਪਣੇ ਆਪ ਹੀ ਜਿਹੜਾ ਵਧੀਆ ਚੀਜ਼ਾਂ ਹੋਣ ਲੱਗ ਜਾਣਗੀਆਂ ਜੀ।
ਨਾ ਵੈਸੇ ਸਾਕਾਰ ਹੋਇਆ ਜਿਵੇਂ ਤੁਸੀਂ ਕਹਿੰਦੇ ਵੀ ਆਮ ਤੌਰ ਤੇ ਯੰਗਸਟਰ 'ਚ ਖੈਰ ਇਹ ਸਪਿਰਿਟ ਹੁੰਦੀ ਆ ਵੀ ਮੈਂ ਅਸੀਂ ਯਾਰ ਪਿੰਡ ਵਾਸਤੇ, ਆਪਦੇ ਦੇਸ਼ ਵਾਸਤੇ ਕੁਝ ਕਰੀਏ। ਜਦੋਂ ਨਾਮ ਪਿੰਡ ਦਾ ਇੰਨਾ ਉੱਪਰ ਆਇਆ, ਅਵਾਰਡਸ ਮਿਲਣੇ, ਨੈਸ਼ਨਲ ਤੌਰ ਤੇ ਤੁਹਾਡੀ ਗੱਲ ਹੋਣੀ ਸ਼ੁਰੂ ਹੋ ਜਾਣੀ, ਉਹ ਲੱਗਿਆ ਵੀ ਆਖਰਕਾਰ ਜੋ ਇੱਕ ਸਟਾਰਟਿੰਗ ਹੈ ਅਚੀਵਮੈਂਟ ਦੀ ਉਹ ਹੋ ਚੁੱਕੀ ਹੈ ਤੇ ਜਿਹੜੀ ਚੀਜ਼ਾਂ ਨੂੰ ਲੈ ਕੇ ਲੋਕਾਂ ਲਈ ਉਦਾਹਰਨ ਐਸੀ ਬਣੀਏ ਤਾਂ ਉਹ ਜ਼ਾਹਿਰ ਦੀ ਗੱਲ ਹੁੰਦੀ ਹੈ ਵੀ ਤੁਸੀਂ ਚੰਗਾ ਕਰ ਰਹੇ ਹੋ।
ਜੀ ਜੀ ਬਿਲਕੁਲ। ਦੇਖੋ, ਕੱਲ੍ਹ ਤੱਕ ਮੈਂ ਕਹਾਂ ਕਿ ਤੁਹਾਡੇ ਤੁਸੀਂ ਮੈਨੂੰ ਸਵਾਲ ਪੁੱਛਦੇ ਤੁਹਾਡੇ ਪਿੰਡ ਵਿੱਚ ਕੀ ਹੈ, ਤਾਂ ਮੇਰੇ ਕੋਲੇ ਜਵਾਬ ਹੋਣਾ ਸੀ ਕਿ ਮੇਰੇ ਪਿੰਡ 'ਚ ਕੁਛ ਨਹੀਂ ਹੈਗਾ, ਮਤਲਬ ਜਾਂ ਇੱਕ ਦੋ ਚੀਜ਼ਾਂ ਨੇ, ਹੈ ਨਾ। ਤੇ ਹੁਣ ਅੱਜ ਮੈਂ ਕਹਿ ਸਕਦੀ ਹਾਂ ਜੀ ਅੱਜ ਮੇਰੇ ਪਿੰਡ ਵਿੱਚ ਲਾਇਬ੍ਰੇਰੀ ਹੈ, ਬੱਸ ਸਟੈਂਡ ਨਵੇਂ ਬਣ ਗਏ ਹੈਗੇ ਆ, ਖੂਹ ਦੀ ਨਵੀਨੀਕਰਨ ਹੋਇਆ, liquid waste man solid waste management, ਹੋਰ ਮੈਂ ਕਿੰਨੀਆਂ ਚੀਜ਼ਾਂ ਗਿਣਾ ਸਕਦੀ ਹਾਂ, ਹੈ ਨਾ। ਉਹ ਮੈਂ ਇਹਨਾਂ ਟਰਮ ਦੇ ਵਿੱਚ ਕੰਮ ਕੀਤਾ।
ਤੇ ਮੈਂ ਇਕੱਲਾ ਇਹ ਨਹੀਂ ਤੁਹਾਨੂੰ ਕਹੂੰਗੀ ਕਿ ਮੈਂ ਗਲੀਆਂ ਨਾਲੀਆਂ ਤੇ ਕੰਮ ਕੀਤਾ, ਉਹ ਉਹ ਮੇਰੇ ਉਹਦੇ 'ਚ ਨਹੀਂ ਰਿਹਾ। ਔਰ ਮੈਨੂੰ ਜਿੰਨੇ, ਕਿਉਂਕਿ ਪਿੰਡ ਛੋਟਾ ਹੋਣ ਕਰਕੇ ਜਿੰਨੇ ਫੰਡ ਮਿਲੇ, ਮੈਂ ਉਹਨਾਂ ਨਾਲ ਦੂਜੇ ਕੰਮ ਹੈ ਜਿਹੜੇ ਉਹ ਕੀਤੇ।
ਮੈਂ ਫੰਡ ਦੀ ਪੁੱਛਣ ਲੱਗਿਆ ਸੀ, ਮੈਂ ਤੁਹਾਨੂੰ ਨਹੀਂ ਘਾਟ ਜੀ ਮਹਿਸੂਸ ਹੋਈ? ਕਿਉਂਕਿ ਆਮ ਤੌਰ ਤੇ ਤਾਂ ਫੰਡਾਂ ਨੂੰ ਲੈ ਕੇ ਚਾਹੇ ਸਾਡੀਆਂ ਨਗਰ ਕੌਂਸਲਾਂ ਹੋਣ, ਚਾਹੇ ਪਿੰਡ ਦੀਆਂ ਪੰਚਾਇਤਾਂ ਹੋਣ, ਆਮ ਤੌਰ ਤੇ ਇਹੀ ਹੁੰਦਾ ਵੀ ਜਿੰਨੇ ਫੰਡਸ ਮਿਲ ਜਾਣ ਯਾਰ ਘੱਟ ਨੇ, ਕਿਉਂਕਿ ਲੱਗਣ ਵਾਲੀ ਪੁਰਾਣਾ ਜੇ ਸਿਸਟਮ ਦੇਖੀਏ ਲੱਗਣ ਵਾਲਾ ਬਹੁਤ ਕੁਝ ਪਿਆ ਹੁੰਦਾ।
ਬਿਲਕੁਲ ਜੀ, ਫੰਡਸ ਦੀ ਇਸ਼ੂ ਹੁੰਦੀ ਹੈ, ਕਿਉਂਕਿ ਜਿਹੜਾ ਫੰਡ ਹੈ ਉਹ ਸਟੇਟ ਫਾਈਨੈਂਸ ਕਮਿਸ਼ਨ ਵੱਲੋਂ ਤਾਂ ਕੁਝ ਨਹੀਂ ਆਇਆ ਹੈਗਾ ਔਰ ਜੋ ਫਾਈਨੈਂਸ ਕਮਿਸ਼ਨ ਵੱਲੋਂ ਸੈਂਟਰਲ ਵੱਲੋਂ ਹੀ ਆਇਆ ਹੈਗਾ, ਔਰ ਉਸ ਦੇ ਵਿੱਚ ਪੋਪੂਲੇਸ਼ਨ ਬੇਸਡ ਉਹੀ ਕਿ ਜੇ ਸਾਡਾ ਪੰਚਾਇਤ ਛੋਟੀ ਹੈ ਤਾਂ ਫਿਰ ਇਸ਼ੂ ਹੋ ਜਾਂਦੇ ਆ, ਮਤਲਬ ਘੱਟ ਫੰਡ ਮਿਲਦੇ ਆ। ਪਰ ਇਸ ਕਰਕੇ ਜਦੋਂ ਅਸੀਂ ਨੈਸ਼ਨਲ ਅਵਾਰਡਸ ਮਿਲੇ, ਮੈਨੂੰ ਮੋਨੇਟਰੀ ਹੈਲਪ ਮਿਲੀ, ਉਹਦੇ ਕਰਕੇ ਮੈਂ ਕਰ ਪਾਈ। ਜ਼ਿਲ੍ਹਾ ਪ੍ਰੀਸ਼ਦ ਵੱਲੋਂ ਮੈਨੂੰ ਹੈਲਪ ਦਿੱਤੀ ਗਈ ਕਿ ਵੀ ਤੁਸੀਂ ਵਧੀਆ ਕੰਮ ਕਰ ਰਹੇ ਹੋ, ਲਾਇਬ੍ਰੇਰੀ ਬਣਾ ਰਹੇ ਹੋ, ਤਾਂ ਉਹਨਾਂ ਨੇ ਉੱਥੋਂ ਮੇਰੀ ਹੈਲਪ ਕੀਤੀ। ਔਰ ਇੱਕ ਬਾਹਰੋਂ ਵੀ, ਵੈਸੇ ਸਾਡੇ ਪਿੰਡ ਕੋਈ ਇੰਨੇ ਐਨ ਆਰ ਆਈ ਨਹੀਂ ਹੈਗੇ, ਪਰ ਉਹਨਾਂ ਨੇ ਮੇਰੀ ਇੱਕ ਵੀਡੀਓ ਦੇਖ ਕੇ, ਹਰਬੰਸ ਸਿੰਘ ਯੂ ਐਸ ਏ ਤੋਂ ਨੇ, ਉਹਨਾਂ ਨੇ ਮੇਰੀ ਮਦਦ ਕੀਤੀ ਕਿ ਵੀ ਤੁਸੀਂ ਆਪਣੇ ਪਿੰਡ ਦੇ ਵਿੱਚ ਕੰਮ ਕਰ ਸਕਦੇ ਹੋ।
ਖੁਸ਼ੀ ਹੁੰਦੀ ਹੈ ਲੋਕਾਂ ਨੂੰ ਵੀ ਜਦੋਂ ਵੀ ਸਾਡਾ ਪੰਜਾਬ ਸਵਰਦਾ ਹੈਗਾ।
ਜੀ ਬਿਲਕੁਲ ਬਿਲਕੁਲ, ਮਾਣ ਮਹਿਸੂਸ ਕਰਦੇ ਆ ਕਿ ਕੋਈ ਕੰਮ ਹੈ ਇੱਦਾਂ, ਚੰਗੇ ਕੰਮ ਕੀਤੇ ਜਾ ਰਹੇ ਆ ਪਿੰਡ ਦੇ ਵਿੱਚ, ਔਰ ਪਿੰਡ ਨੂੰ ਅੱਗੇ ਲੈ ਕੇ ਜਾਣ ਦੀ ਜਿਹੜੀ ਸੋਚ ਹੈ ਉਹ ਹੈਗੀ ਹੈ ਯੂਥ ਦੇ ਅੰਦਰ।
ਚਲੋ ਖੈਰ, ਕਹਿ ਸਕਦੇ ਹਾਂ ਵੀ ਇਹੀ ਇੱਕ ਸਪਿਰਿਟ ਚਾਹੀਦੀ ਹੈ ਹਰ ਕਿਸੇ 'ਚ ਵੀ ਜਦੋਂ ਗੱਲ ਜਿਵੇਂ ਕਿ ਇਹਨਾਂ ਨੇ ਸੁਣਾਈ ਕਿ ਆਖਰਕਾਰ ਬੱਸ ਦੀਆਂ ਟਿਕਟਾਂ ਤੋਂ ਉੱਠ ਕੇ ਜਦੋਂ ਤੁਸੀਂ ਦੇਸ਼ ਦੇ ਨਕਸ਼ੇ ਦੇ ਵਿੱਚ ਬੋਲਣ ਲੱਗ ਜਾਓ ਤਾਂ ਉਦੋਂ ਇਹ ਗੱਲ ਜ਼ਰੂਰ ਅਚੀਵ ਹੁੰਦੀ ਹੈ ਵੀ ਜਿਹੜਾ ਕੰਮ ਕਰਿਆ ਕਿਤੇ ਨਾ ਕਿਤੇ ਅਸੀਂ ਠੀਕ ਕਰ ਰਹੇ ਹਾਂ ਤੇ ਅੱਗੇ ਵਧ ਰਹੇ ਹਾਂ। ਪਰ ਗੱਲ ਮੈਸੇਜ ਜਿਹੜਾ ਇਸ ਵਾਰ ਦੀਆਂ ਚੋਣਾਂ ਨੂੰ ਲੈ ਕੇ ਜਿਵੇਂ ਚੱਲ ਰਿਹਾ ਤਾਂ ਕੀ ਉਹ ਸੱਚੀ ਮਾਇਨੇ ਦੇ ਵਿੱਚ ਜ਼ਮੀਨੀ ਤੌਰ ਤੇ ਲਾਗੂ ਹੋ ਸਕੂਗਾ? ਕਿਉਂਕਿ ਜੇਕਰ ਪਿੰਡ ਇਸ ਪਾਸੇ ਨੂੰ ਚੱਲਦੇ ਨੇ ਤਾਂ ਆਪਣੇ ਪਿੰਡ ਦੇ ਵਿਕਾਸ ਲਈ ਤਾਂ ਹੈਗਾ ਹੀ ਆ, ਪਰ ਦੂਜਿਆਂ ਲਈ ਉਦਾਹਰਨ ਬਹੁਤ ਵੱਡੇ ਤੌਰ ਤੇ ਬਣਨਗੇ। ਸੀਨੀਅਰ ਵੀਡੀਓ ਜਰਨਲਿਸਟ ਬਿੰਤੇਜ ਦੇ ਨਾਲ ਸੁਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।